दुनिया का सबसे बड़ा सहारा है, हौसला हो तो तूफानों में भी किनारा है। ਇੱਕ ਤੂਫਾਨ ਚੱਲ ਰਿਹਾ ਚਾਈਨਾ ਡੋਰ ਦਾ, ਜਿਹਨੂੰ ਅਸੀਂ ਮਜ਼ਾਕ ਸਮਝ ਰਹੇ ਹਾਂ ਨਾ, ਇਹ ਲੀਥਲ ਵੈਪਨ ਬਣ ਚੁੱਕਾ ਆ। ਤੁਸੀਂ ਮੇਰੇ ਨਾਲ ਦੁਸ਼ਮਣੀ ਕੱਢੀ ਹੈ ਨਾ, ਕੋਈ ਗੱਲ ਨਹੀਂ, ਰੋਜ਼ ਰਾਤੀ ਇੱਥੋਂ ਲੰਘਦਾ ਹੈਗਾ, ਗੁੱਡੀ ਉਡਾ ਕੇ ਛੱਡ ਛੱਡੋ। ਔਰ ਇਸ ਤਰ੍ਹਾਂ ਸ਼ਰਮ ਕਰੋ ਲੋਕੋ, ਦੁਸ਼ਮਣੀ ਕੱਢਣੀ ਹੈ ਨਾ ਤੇ ਸਿੱਧਾ ਕੱਢਿਆ ਕਰੋ। ਤੇ ਜੇ ਆ ਯੂਜ਼ ਕਰਨਾ, ਹੁਣ ਡਰੋਨ ਤੋਂ ਮੂੰਹ ਕਿਉਂ ਲੁਕਾਉਂਦੇ ਜੇ? ਹੁਣ ਆਪਣੀ ਘਰ ਦੀ ਨੂੰ ਉਹਦੇ ਥੱਲੇ, ਮੌਂਟੀ ਥੱਲੇ ਕਿਉਂ ਖੜਾ ਕਰਤਾ ਕਿ ਡਰੋਨ, ਉਹ ਗੱਟੂ ਜਿਹੜਾ ਵਾ ਪਿੱਛੇ ਫੜ ਲੈ? ਸਿੱਧਾ ਕਰੋ ਯਾਰ। ਜੇ ਤੁਸੀਂ ਸੁਸਾਇਟੀ ਨੂੰ ਇਹ ਇਫੈਕਟ ਦੇਣਾ ਚਾਹੁੰਦੇ ਹੋ ਕਿ ਅਸੀਂ ਕੋਈ ਖੁਸ਼ੀ ਦੀ ਚੀਜ਼ ਨਾਲ ਤੁਹਾਡੇ ਘਰ ਗਮੀ ਲਿਆਉਣਾ ਚਾਹੁੰਦੇ ਆ ਨਾ, ਫਿਰ ਸਿੱਧਾ ਹੋ ਕੇ ਗੱਲ ਕਰੋ ਕਿ ਤੁਹਾਨੂੰ 7 ਸਾਲ ਜੇਲ੍ਹ ਵੀ ਵੇਖਣੀ ਪਵੇ। ਔਰ ਸੀਪੀ ਸਾਹਿਬ ਨੇ ਕਿਹਾ 188, ਮੈਂ ਕਹਾਂਗਾ 307 ਵੀ ਐਡ ਹੁੰਦੀ ਹੈ। ਜਦੋਂ ਸਾਨੂੰ ਪਤਾ ਹੋਵੇ ਕਿ anything which is dangerous to someone's life, ਤੇ ਅਸੀਂ ਉਸ ਚੀਜ਼ ਨੂੰ ਯੂਜ਼ ਕਰੀਏ ਤੇ ਉਹਦੇ ਨਾਲ ਕਿਸੇ ਦੇ ਗਲੇ ਤੇ ਇੰਜਰੀ ਹੋ ਗਈ, why not 307? Crime involves two things, it's mens rea and the act. Mens rea ਕੀ ਹੈ? ਨੌਲੇਜ। ਐਕਟ ਕੀ ਹੈ? ਕਿ ਤੁਸੀਂ ਉਹਨਾਂ ਉਡਾ ਕੇ ਤੁਹਾਡੀ ਕੱਟੀ ਗਈ। ਅੱਜ ਕੱਲ੍ਹ ਖਿੱਚਦੇ ਨਹੀਂ ਲੋਕ, ਅੱਜ ਕੱਲ੍ਹ ਤੋੜ ਦਿੰਦੇ ਆ। ਔਰ ਬੜੀ ਵਧੀਆ ਐਸਐਸਪੀ ਸਾਹਿਬ ਨੇ ਗੱਲ ਕਹੀ ਕਿ ਸਾਨੂੰ right now we have to work on the thing ਕਿ ਅਸੀਂ ਇਸ ਡੋਰ ਨੂੰ ਜਿਹੜੀ ਮੈਨੂਫੈਕਚਰਿੰਗ ਹੋ ਰਹੀ ਹੈ, ਕਿਸੇ ਨੇ ਟੱਚ ਨਹੀਂ ਕੀਤਾ ਇਹ ਐਸਪੈਕਟ, ਮੈਨੂਫੈਕਚਰਿੰਗ ਰੋਕਣੀ ਪਏਗੀ। ਲੁਧਿਆਣੇ ਹੋ ਰਹੀ ਹੈ, ਬਠਿੰਡੇ ਹੋ ਰਹੀ ਹੈ, ਫਿਰੋਜ਼ਪੁਰ ਹੋ ਰਹੀ ਹੈ। ਕੀ ਯਾਰ, ਮੈਨੂਫੈਕਚਰਿੰਗ ਨਹੀਂ ਹੋਏਗੀ ਤੇ ਕਿਹੜੀਆਂ ਫਿਸ਼ਿੰਗ ਹੈ ਜਿਹੜੀ ਨਹੀਂ ਹੋ ਸਕਦੀ, ਜਿਹਦੇ ਨਾਲ ਮਤਲਬ ਇੰਨੇ ਲੱਖਾਂ ਲੋਕਾਂ ਦੀ ਜਾਨ ਜਾ ਰਹੀ ਹੈ? 365 ਕੇਸ ਮੇਰੇ ਕੋਲ ਨੇ ਅੰਮ੍ਰਿਤਸਰ ਦੇ ਲਾਗੇ ਦੇ ਸ਼ਹਿਰਾਂ ਦੇ। ਅਸੀਂ ਗੱਲਾਂ ਕਰਦੇ ਹਾਂ ਸ਼ਹਿਰ ਦੇ ਵਿੱਚ ਸੁਲਤਾਨਵਿੰਡ ਰੋਡ ਤੇ ਪੂਰੀ ਉਹਦੇ ਨਾਲ ਉੱਡ ਰਹੀ ਹੈ। ਅੱਜ ਮੈਂ ਪਰਸਨਲ ਲੈਵਲ ਤੇ, with the permission of Honourable Deputy Commissioner, ਮੈਂ ਪਹਿਲੀ ਵਾਰੀ ਇਹੋ ਜਿਹੇ ਡੀਸੀ ਵੇਖੇ ਆ ਜਿਨ੍ਹਾਂ ਨੂੰ ਇੱਕ ਦਰਦ ਹੈ ਆਮ ਕਾਮਨ ਮੈਨ ਦਾ। ਇਹ ਪਹਿਲੀ ਵਾਰੀ ਐਫਰਟ ਵੇਖਿਆ ਨਾ ਤੁਸੀਂ ਸਭ ਨੇ, ਅਸੀਂ ਕਦੀ ਇਸ ਲੈਵਲ ਤੇ ਐਫਰਟ ਨਹੀਂ ਵੇਖਿਆ ਕਿ ਡਰੋਨ ਉੱਡ ਰਹੇ ਨੇ। ਰਾਈਟ। ਔਰ ਡਰੋਨ ਦਾ ਇੰਨਾ ਇਫੈਕਟ ਹੈ। ਅੱਜ ਅਸੀਂ ਰਣਜੀਤ ਐਵਨਿਊ ਦੇ ਵਿੱਚ, ਬਟਾਲਾ ਰੋਡ ਤੇ, ਗੁਮਟਾਲੇ, ਹੁਸੈਨਪੁਰੇ, ਗੋਲਡਨ ਐਵਨਿਊ, ਆਪ ਪੰਜ ਥਾਵਾਂ ਤੇ ਡਰੋਨ ਚਲਾਏ ਆ ਔਰ ਲੋਕੀ ਕੋਠਿਓਂ ਭੱਜਦੇ ਵੇਖੇ। ਔਰ ਮੈਨੂੰ ਸਮਝ ਨਹੀਂ ਲੱਗਦੀ, ਵੇਚਣ ਵਾਲਾ ਫੜਿਆ ਨਹੀਂ ਜਾ ਰਿਹਾ ਤੇ ਹਰ ਘਰ 'ਚ ਗੱਟੂ ਫੇਰ ਹੈਗਾ।
ਗੱਟੂ ਫੇਰ, ਰਾਈਟ।
ਕਿੱਥੋਂ ਆ ਰਿਹਾ? ਜੇ ਤੇ ਲੁਧਿਆਣੇ ਤੋਂ ਆ ਰਿਹਾ ਤੇ ਬਾਰਡਰ ਸੀਜ਼ ਕੀਤੇ ਜਾਣ। ਅੱਜ ਇੱਕ ਮਹੀਨੇ 'ਚ ਨਹੀਂ, ਇਹਦੀ ਇੱਕ ਸਾਲ, 13 ਜਨਵਰੀ ਤੋਂ ਬਾਅਦ ਐਕਚੁਅਲ 'ਚ ਇਹਦੀ ਲੜਾਈ ਸ਼ੁਰੂ ਹੋਣੀ, ਜੇ ਅਗਲੇ ਸਾਲ 13 ਜਨਵਰੀ ਸੁਖਾਵੀਂ ਮਨਾਉਣੀ ਹੈ ਤੇ। ਔਰ ਐਡਮਿਨਿਸਟ੍ਰੇਟਿਵ ਪਾਰਟ ਜਿਹੜਾ ਵਾ, ਅੱਜ ਬੜਾ ਵਧੀਆ ਸਿਗਨੇਚਰ ਕੈਂਪੇਨ ਸ਼ੁਰੂ ਕੀਤਾ। 11 ਤਰੀਕ ਤੱਕ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਆਪਣਾ ਗੱਟੂ ਬਦਲ ਲਓ, नहीं तो ड्रोन घर घर आएगा, जेल में लेके जाएगा।
ਜਾਏਗਾ, ਰਾਈਟ।
ਗੁੱਡ। ड्रोन घर घर आएगा, जेल में लेके जाएगा।
Thank you very much.
ਔਰ ਤਾਂ ਪਰਚਾ ਦਰਜ ਹੋਣਾ ਜੇ, ਬਿਲਕੁਲ ਨਾ ਸਮਝਿਓ ਕਿ ਜੇ ਸੀਪੀ ਸਾਹਿਬ ਨੇ ਪਿਆਰ ਨਾਲ ਕਹਿ ਦਿੱਤਾ ਕਿ ਇੰਨੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ। 307 ਵੀ ਲੱਗਣੀ ਜੇ, ਜੇ ਕਿਸੇ ਦੀ ਡੈਥ ਹੋ ਗਈ, 302 ਵੀ ਲੱਗਣੀ ਹੈ, ਕਿਉਂਕਿ ਤੁਹਾਨੂੰ ਨੌਲੇਜ ਹੈ ਇਹਦੇ ਨਾਲ ਕੋਈ ਬੰਦਾ ਮਰ ਸਕਦਾ।
ਰਾਈਟ।
ਔਰ ਪੇਰੈਂਟਸ ਨੂੰ ਇੱਕ ਮੈਸੇਜ, ਸੌਰੀ ਸਰ, ਛੋਟਾ ਜਿਹਾ ਪੇਰੈਂਟਸ ਨੂੰ ਮੈਸੇਜ ਹੈ ਕਿ ਜੇ ਮੇਰਾ ਬੱਚਾ ਡੋਰ ਉਡਾਉਂਦਾ ਹੋਏਗਾ ਤੇ ਤੁਹਾਡੇ ਬੱਚੇ ਦੀ ਗਿੱਚੀ ਵੱਢੀ ਜਾਵੇ, ਫਿਰ ਖੁਸ਼ ਜੇ? ਉਹੀ ਤੁਹਾਡੇ ਬੱਚੇ ਨਾਲ ਹੈ ਫਿਰ।